ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਝਮੇਲ ਵਾਲੀ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋ ਗਾਈਆਂ ਬਾਈ ਕੋਲੇ, ਇੱਕ ਤਾਂ ਜਰਸੀ ਕ੍ਰਾਸ ਆ, ਪੰਜਾਬ ਵਾਲੀ ਜਰਸੀ ਆ ਦੋਸਤੋ, ਬਹੁਤ ਚੰਗੀ ਸਾਫ ਸੁਥਰੀ ਵਹਿੜ ਆ, ਦੂਜਾ ਸੂਆ।
ਦੂਜਾ ਸੂਆ।
ਤੇ ਇਸ ਤੋਂ ਅੱਗੇ ਇੱਕ HF ਆ ਤੇ ਦੋਵਾਂ ਦੇ ਦੋਸਤੋ ਬੱਚੇ ਹੈ ਨਹੀਂ। ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਅਜਿਹੇ ਚੰਗੇ ਪਸ਼ੂਆਂ ਦੀ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸਰਜੀਤ ਸਿੰਘ ਹੈ ਜੀ ਆਪਣਾ।
ਸਰਜੀਤ ਸਿੰਘ। ਸਰਜੀਤ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
98764 ਜੀ।
98764।
96810 ਜੀ।
96810।
ਹਾਂਜੀ।
ਤੇ ਵਹਿੜਾਂ ਫਿਰ ਆਪਣੇ ਘਰ ਦੀਆਂ ਹੀ ਬਾਈ ਇਹ?
ਹਾਂਜੀ।
ਇਹ ਜਿਹੜੀ ਜਰਸੀ ਵਹਿੜ ਆ, ਇਹਦੀ ਡਿਟੇਲ ਦਿਓ ਜੀ, ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਸੂਈ ਆ ਜੀ, ਮਹੀਨੇ ਕੁ ਦੀ ਸੂਈ ਆ ਜੀ, ਬੱਚਾ ਮਰ ਗਿਆ ਜੀ।
ਬੱਚਾ ਮਰ ਗਿਆ। ਦੁੱਧ ਕਿੰਨਾ ਠੰਡਾ ਜੀ ਇਸ ਟਾਈਮ?
ਦੁੱਧ 15 ਕਿਲੋ ਹੈ ਜੀ।
ਲਾ ਵੀ ਹੱਥ ਮਾਰ ਕੇ ਬਾਈ ਵਿਖਾ ਰਿਹਾ, ਬਿਲਕੁਲ ਸੀਲ ਠੰਡੀ ਆ ਤੇ ਸਾਫ ਸੁਥਰੀ ਬਹੁਤ। 8 ਕਿਲੋ ਦੁੱਧ ਆ ਬਾਈ?
15 ਕਿਲੋ ਜੀ।
15 ਕਿਲੋ। ਮੈਂ ਆਖਿਆ ਇੱਕ ਡੰਗ ਦਾ 8 ਕਿਲੋ ਕਿਤੇ।
ਹਾਂ, ਨਹੀਂ,
ਦੋਨਾਂ ਡੰਗਾਂ ਦਾ 15 ਕਿਲੋ ਠੰਡਾ ਦੁੱਧ। ਠੀਕ ਹੈ ਜੀ। ਤੇ ਦੂਜਾ ਸੂਆ ਇਹ ਹੈ?
ਹਾਂਜੀ, ਦੂਜਾ ਸੂਆ।
ਲਓ ਵੀ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਤੇ ਹਵਾਨਾ ਦੋਸਤੋ ਬਹੁਤ ਫਿੱਟ ਆ, ਪੱਟਾਂ ਦੇ ਵਿੱਚ ਵਿੱਚ ਹਵਾਨਾ, ਜਿਵੇਂ ਆਪਾਂ ਵਪਾਰ ਲਾਈਨ ਦੇ ਵਿੱਚ ਭਾਲਦੇ ਆ। ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਜ਼ਿਆਦਾ ਚੰਗਾ। ਨਾੜਾਂ ਤੁਸੀਂ ਦੇਖ ਸਕਦੇ ਹੋ ਥਣਾਂ ਦੇ ਉੱਤੇ ਉੱਭਰੇ ਹੋਏ। ਲਓ ਵੀ ਮਿੱਤਰੋ, ਬਿਲਕੁਲ ਸਾਫ ਸੁਥਰੇ ਥਣ ਆ ਤੇ ਨਾੜਾਂ ਉੱਪਰ ਉੱਭਰੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਇਧਰ ਮਿਲਕ ਵੇਨ ਦੇਖ ਸਕਦੇ ਹੋ ਤੁਸੀਂ, ਰੱਸੇ ਵਰਗੀ ਮੋਟੀ ਆ। ਤੇ 15-16 ਕਿਲੋ ਦੁੱਧ ਪੋਲੇ ਜਿਹੇ ਹੱਥ ਨਾਲ ਬਾਈ ਕਹਿੰਦਾ ਵੀ ਕੱਢ ਦਿੰਦੀ ਹੈ ਦੋਨਾਂ ਟਾਈਮਾਂ ਦਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਦੇਖ ਸਕਦੇ ਹੋ ਦੋਸਤੋ, ਬਿਲਕੁਲ ਸਾਫ ਸੁਥਰਾ ਤੇ ਪੱਧਰਾ ਹਵਾਨਾ ਦੋਨਾਂ ਪਾਸਿਆਂ ਤੋਂ ਤੇ ਮਿਲਕ ਵੇਨ ਉਹਦੇ ਨਾਲੋਂ ਵੀ ਚੰਗੀ ਆ ਦੋਸਤੋ, ਵੇਖ ਸਕਦੇ ਹੋ ਤੁਸੀਂ। ਦੁੱਧ ਵਾਲੀ ਵਹਿੜ ਆ ਦੋਸਤੋ, ਚੰਗੇ ਕੱਦ ਕਾਠ ਵਾਲੀ ਆ ਤੇ ਪੰਜਾਬ ਦੀ ਜਰਸੀ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ, ਪੰਜਾਬ ਦੀ ਜਰਸੀ। ਦੇਖ ਸਕਦੇ ਹੋ ਤੁਸੀਂ, ਜ਼ਿਆਦਾ ਕ੍ਰਾਸ ਅੰਗ 'ਚ ਨਹੀਂ ਪੈਂਦੀ ਗੀ, ਚੰਗੀ ਆ ਪਿਓਰਟੀ ਵੀ। ਮੱਥੇ 'ਚ ਠੋਡੀ ਦਾ ਬਣਤਰ ਤੁਸੀਂ ਦੇਖ ਸਕਦੇ ਹੋ ਤੇ ਲੰਬਾਈ ਵੀ ਚੰਗੀ ਆ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਖੋਲ ਦਿਓ ਬਾਈ ਜੀ।
ਲਓ ਵੀ ਦੋਸਤੋ, ਬਹੁਤ ਜ਼ਿਆਦਾ ਸਾਫ ਸੁਥਰੀ ਜਿੰਨੀ ਵੀ ਕਹਿ ਦਈਏ। ਹੌਲੀ ਤੋਂ ਲੰਮੀ ਲੰਮੀ ਚੰਗੀ ਆ, ਕੱਦ ਕਾਠ ਚੰਗਾ ਹੈ। ਰੀੜ੍ਹ ਦੀ ਹੱਡੀ ਵੀ ਦੋਸਤੋ ਬਿਲਕੁਲ ਗਾਜਰ ਵਰਗੀ ਸਿੱਧੀ ਆ। 5:14 ਦਾ ਟਾਈਮ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਸ਼ਾਮ ਦਾ। ਤੇ ਬਾਈ ਜੀ, ਕੀ ਮੁੱਲ ਰੱਖਿਆ ਫਿਰ ਇਹਦਾ ਜੀ?
ਇਹਦਾ ਜੀ ਲੈਣ ਦੇਣ 55,000 ਹੈ ਜੀ।
55,000, ਕੁਛ ਨਾ ਕੁਛ ਮਾਣ ਤਾਨ ਹੋ ਜਾਊਗਾ ਜੀ?
ਹਾਂ, ਮੌਕੇ ਤੇ ਹੋ ਜਾਊਗਾ ਮਾਣ ਤਾਨ।
ਲਓ ਵੀ, ਮਾਣ ਤਾਨ ਮੌਕੇ ਤੇ ਕੁਛ ਨਾ ਕੁਛ ਹੋ ਜਾਊਗਾ। 55,000 ਇਹਦਾ ਮੁੱਲ ਆ। ਇਸ ਤੋਂ ਅੱਗੇ ਬਾਈ ਜੀ HF ਵਹਿੜ ਆ ਜਿਹੜੀ, ਇਹਦੀ ਡਿਟੇਲ ਦਿਓ ਜੀ, ਕਿੰਨਵਾਂ ਸੂਆ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਇਹ ਤੀਜਾ ਸੂਈ ਆ।
ਹਾਂਜੀ।
ਤੇ ਇਹਦੇ ਕਿੰਨਾ ਕੁ ਦੁੱਧ ਆ ਇਸ ਟਾਈਮ?
ਇਹਦੇ ਥੱਲੇ ਵੀ 15 ਕਿਲੋ ਹੈ ਜੀ।
15 ਕਿਲੋ ਹੀ ਇਹਦੇ ਥੱਲੇ ਆ।
ਹਾਂਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਜੀ।
ਇਹਨੂੰ ਡੇਢ ਮਹੀਨਾ ਹੋ ਗਿਆ।
ਹਾਂਜੀ, ਬੱਚਾ ਹੈ ਨਹੀਂ ਇਹਦਾ ਜੀ।
ਬੱਚਾ ਇਹਦਾ ਵੀ ਹੈ ਨਹੀਂ ਦੋਸਤੋ, ਮੂੰਹ ਮੱਥਾ ਇਹਦਾ ਵੀ ਤੁਹਾਨੂੰ ਦਿਖਾ ਦਿੰਨੇ ਆ, ਦੇਖ ਸਕਦੇ ਹੋ।
ਠੰਡੀ ਸੀਲ ਹੈ ਜਮਾਂ।
ਉਰਲੇ ਪਾਸੇ ਮੂੰਹ ਕਰਿਓ ਮਾੜਾ ਜਿਹਾ। ਲਓ ਵੀ ਮਿੱਤਰੋ, ਚੰਗੀ ਆ ਦੋਸਤੋ, ਕ੍ਰਾਸ ਅੰਗ 'ਚ ਪੈਂਦੀ ਹੈ, ਪਰ ਥਣ ਹਵਾਨੇ ਦੀ ਸਾਫ ਸੁਥਰੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ ਲੱਗਿਆ। ਥਣ ਤੋਂ ਥਣ ਦਾ ਸਾਈਜ਼ ਚੰਗਾ ਹੈ, ਗੈਪ ਚੰਗਾ ਹੈ ਤੇ ਮਗਰਲੇ ਪਾਸੋਂ ਵੀ ਹਵਾਨਾ ਬਿਲਕੁਲ ਪੱਧਰਾ ਹੈ। ਦੇਖ ਸਕਦੇ ਹੋ ਤੁਸੀਂ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ, ਤੁਰਦਿਆਂ ਤਾਂ ਤੁਹਾਨੂੰ ਇਹਦੀ ਚੰਗੀ ਤਰ੍ਹਾਂ ਜੱਜਮੈਂਟ ਇਹਦੀ ਆ ਜਾਣੀ ਆ। ਤੇ ਦੂਜੀ ਸਾਈਡ ਤੋਂ ਦੋਸਤੋ ਬਿਲਕੁਲ ਸੇਮ ਆ ਸਾਈਜ਼ ਥਣਾਂ ਦਾ, ਦੇਖ ਸਕਦੇ ਹੋ ਤੁਸੀਂ, ਚੰਗਾ ਖੁੱਲਾ ਥਣ ਲੱਗਿਆ ਦੋਸਤੋ। ਨਾੜਾਂ ਇਹਦੇ ਤੇ ਵੀ ਤੁਸੀਂ ਹਵਾਨੇ ਤੇ ਦੇਖ ਸਕਦੇ ਹੋ, ਬਹੁਤ ਚੰਗੀਆਂ। ਬਾਕੀ ਸਾਊ ਤੇ ਸਲਾਗਾ ਦੋਸਤੋ। ਲਓ ਵੀ ਦੋਸਤੋ, ਦੇਖ ਸਕਦੇ ਹੋ ਬਾਈ ਹੱਥ ਮਾਰ ਰਹੇ ਆ, ਬਿਲਕੁਲ ਠੰਡੀ ਸੀਲ ਆ ਦੋਸਤੋ, ਕੋਈ ਐਸੀ ਗੱਲ ਨਹੀਂ ਗੀ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਉਣੀ ਆ। ਲਓ ਵੀ ਦੋਸਤੋ, ਫਿੱਕੇ ਅੰਗ ਚ ਆ ਥੋੜੀ ਜਿਹੀ, ਪਰ ਸਾਫ ਸੁਥਰੀ ਬਹੁਤ ਆ ਦੋਸਤੋ। ਡੇਢ ਮਹੀਨੇ ਦੀ ਸੂਈ ਆ, ਉਸ ਢੰਗ ਨਾਲ ਤੁਸੀਂ ਇਹਨੂੰ ਜੱਜ ਕਰਨਾ। ਹਵਾਨਾ ਇਹਦਾ ਵੀ ਬਹੁਤ ਪੱਧਰਾ ਦੋਸਤੋ। ਬੰਨ ਦਿਓ ਬਾਈ। ਇਹਦਾ ਕੀ ਮੁੱਲ ਰੱਖਿਆ ਬਾਈ ਜੀ?
ਇਹਦਾ ਜੀ 45,000।
ਮਾਣ ਤਾਨ ਹੋ ਜੂ 45,000 ਚੋਂ?
ਮੌਕੇ ਤੇ ਹੋ ਜਾਊਗਾ ਜੀ।
ਲਓ ਵੀ ਮਿੱਤਰੋ, 45,000 ਇਹਦਾ ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਦੋਨੇ ਵਹਿੜਾਂ ਪਸੰਦ ਹੋਣ ਜਾਂ ਦੋਨੋਂ ਚੋਂ ਕੋਈ ਵੀ ਵਹਿੜ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।